ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਾਹਿਗੁਰੂ ਜੀ ਕਾ ਖਾਲਸਾ ਜੀ। ਪਿੰਡ ਦੱਸਿਓ ਮਾੜਾ ਜਿਹਾ ਇੱਕ ਵਾਰੀ ਨਾਮ ਤੇ ਪਿੰਡ।
ਪਿੰਡ ਰੌਲ ਖੈਰਾ, ਨਾਮ ਦਵਿੰਦਰ ਸਿੰਘ।
ਹਾਂਜੀ।
ਮੇਰੀ ਇਹ ਪ੍ਰੋਬਲਮ ਸੀ ਕਿ ਮੈਂ ਇਹ ਤੋਂ ਪਹਿਲਾਂ ਇੱਕ ਮੱਝ ਲੈਂਦੀ ਤਰੇਹਠ ਹਜ਼ਾਰ ਤਰਾਨਵੇਂ ਹਜ਼ਾਰ ਰੁਪਏ ਦੀ, ਤੇ ਉਹ ਕਰਾਉਣਾ ਹਾਂ ਪੰਦਰਾਂ ਦਿਨ ਬੋਲ ਪੈਂਦੀ ਸੀ।
ਹੂੰ। ਅੱਛਾ ਜੀ।
ਉਸ ਟਾਈਮ ਇਹ ਡਾਕਟਰ ਨਾਲ ਸਾਡਾ ਮਿਲਾਪ ਨਹੀਂ ਹੈਗਾ, ਤੇ ਉਹ ਫਿਰ ਮੈਨੂੰ ਤੀਹ ਹਜ਼ਾਰ ਦੇ ਸਾਈਆਂ ਬੁੱਚੜਾਂ ਦੇ ਵੇਚਣੀ ਪਈ।
ਅੱਛਾ, ਠੀਕ ਹੈ। ਹੂੰ ਹੂੰ। ਅੱਛਾ, ਬੁੱਚੜਾਂ ਨੂੰ ਦੇ ਦਿੱਤੀ ਬਾਜ। ਹੂੰ ਹੂੰ।
ਹਾਂਜੀ, ਤੇ ਹੁਣ ਤੋਂ ਬਾਅਦ ਇਹ ਮੱਝ ਲਿਆਂਦੀ, ਇਹ ਕਰਾਉਣਾ ਹਾਂ ਤੇ ਚੌਥੇ ਬੰਦ ਬੋਲ ਪੈਂਦੀ ਸੀ,
ਹੂੰ। ਹੂੰ। ਮਤਲਬ ਪੰਜਾਂ ਛੇਆਂ ਦਿਨਾਂ ਬਾਅਦ ਹੀ ਫੇਰ ਆ ਜਾਂਦੀ ਵਾਪਸ।
ਬੋਲ ਪੈਂਦੀ ਸੀ।
ਹੂੰ।
ਤੇ ਸਾਡੇ ਲਾਗੇ ਵਾਲੇ ਭਤੀਜਾ ਸਾਡਾ ਜੱਗੀ, ਉਹਨਾਂ ਨੇ ਮੈਨੂੰ ਇਹਦੀ ਦੱਸ ਪਾਈ ਡਾਕਟਰ ਸਾਹਿਬ ਦੀ, ਸੱਦਿਆ।
ਹਾਂ। ਹੂੰ ਹੂੰ।
ਚਲੋ ਇਹਨਾਂ ਇੱਕੋ ਨੇ ਸਫਾਈ ਕੀਤੀ, ਇੱਕੋ ਦਿਨ ਟੀਕਾ ਲਾਇਆ ਵਾ ਤੇ ਦੁਬਾਰਾ ਟੀਕਾ ਲਾਇਆ ਤੇ ਮੱਝ ਅੱਜ ਵੀ ਨਿਕਲ ਆਈ ਆ।
ਹੂੰ। ਕੀ ਕਾਰਨ ਹੋ ਸਕਦਾ ਕਿ ਮਤਲਬ ਅੱਗੇ ਇੰਨੇ ਚਿਰ ਤੋਂ ਮਸਲਾ ਚੱਲਦਾ ਆਉਣ ਡਿਆ, ਹੁਣ ਇੱਕਦਮ ਕਿੱਦਾਂ ਬਣ ਗਈ ਏ? ਸੋਚੀਏ ਤੇ।
ਇਹ ਤੇ ਤੁਹਾਡਾ ਹੀ ਡਾਕਟਰ ਸਾਹਿਬ ਦਾ ਚਮਤਕਾਰ ਆ, ਗੁਰੂ ਨੂੰ ਮੰਨਦੇ ਨੇ, ਮਹਾਰਾਜ ਦੀ ਕਿਰਪਾ ਹੈ। ਤੇ ਤੇ ਜਿਹਨੂੰ ਹੱਥ ਪਾ ਲੈਂਦੇ ਨੇ ਉਹ ਮਹਾਰਾਜ ਦਾ ਕ- ਕੰਮ ਨੇਪਰੇ ਚਾੜ੍ਹਦਾ ਹੈ।
ਕਿਰਪਾ ਆਹ ਜਿਹੜੀ ਗੱਲ ਹੈ। ਹੂੰ। ਤੁਹਾਡੇ ਦੋ ਤਿੰਨ ਕੇਸ ਲਾਗੇ ਹੋ ਗਏ ਆ ਨਾ ਹੋਰ।
ਸਾਡੇ ਲਾਗੇ ਤੇ ਅਸੀਂ ਦੋ ਹੀ, ਇੱਕ ਲਾਗੇ ਗੁਆਂਢੀ ਆ, ਉਹਨੇ ਤੇ ਮੈਂ ਨੇ ਇਕੱਠੀਆਂ ਮੱਝਾਂ ਲਈਆਂ ਸੀ, ਇਕੱਠੀਆਂ ਹੀ ਸਾਈਆਂ ਦਿੱਤੀਆਂ, ਦੁਖੀ ਹੋ ਗਏ, ਇਕੱਠੀਆਂ ਦੁਖੀ ਹੋ ਗਏ।
ਹੂੰ ਹੂੰ। ਅੱਛਾ, ਇਕੱਠੀਆਂ ਆਈਆਂ ਸੀ ਤੇ ਇਕੱਠੀਆਂ ਦਿੱਤੀਆਂ। ਤੇ ਹੁਣ ਅੱਜ ਦੋਵੇਂ ਰੋਕਤੀਆਂ ਮੈਂ, ਉੱਧਰ ਵੀ ਤੇ ਇੱਧਰ ਵੀ।
ਉਹਨੇ ਉਹ ਉਹ ਵੀ ਰੋਗੀ ਆ ਤੇ ਇਹ ਵੀ ਰੋਗੀ ਆ।
ਤੇ ਕੀ ਆਪਾਂ ਕੋਈ ਬਹੁਤੀ ਦਵਾਈ ਵੀ ਨਹੀਂ ਦਿੱਤੀ, ਕੁਝ ਖਵਾਲਿਆ ਵੀ ਨਹੀਂ?
ਨਾ ਜੀ, ਇੱਕੋ ਦਿਨ ਹੀ, ਇੱਕੋ ਦਿਨ ਸਫਾਈ ਵਾਸਤੇ ਟੀਕਾ ਲਾ ਗਏ ਨੇ ਤੇ ਉਹ ਤੋਂ ਬਾਅਦ ਦੂਜਾ ਇੱਕ ਖੇਵਾ ਨਗਾ ਦੂਜੇ ਖੇਵਾ ਕਰਾਤੀ ਹੈ।
ਹੂੰ ਹੂੰ। ਕੀ ਆਂਦਾ ਇਹ ਮੁੰਡਾ ਜੱਗੀ ਜਿਹਨੇ ਦੱਸਿਆ, ਕੀ ਆਂਦਾ ਇਹ?
ਜੱਗੀ ਸਾਡੇ ਲਾਗੇ ਭਤੀਜਾ ਵਾ, ਤੇ ਉਹਨੇ ਦੱਸਿਆ ਵੀ ਇੱਕ ਡਾਕਟਰ ਢਿੱਲੋਂ ਦਾ ਬਹੁਤ ਸਿਆਣੇ ਨੇ, ਚਾਚਾ ਜੀ ਨੂੰ ਸੱਦੋ ਇੱਕ ਵਾਰ, ਤੇ ਉਹਦੇ ਤੇ ਮਹਾਰਾਜ ਕਿਰਪਾ ਤੇ ਤੁਹਾਡਾ ਕੰਮ ਹੋਏਗਾ।
ਹੂੰ ਹੂੰ। ਹੂੰ ਹੂੰ। ਅੱਛਾ ਜੀ।
ਤੇ ਉਹੀ ਗੱਲ ਹੋਈ, ਪਹਿਲੀ ਵਾਰ ਮਹਾਰਾਜ ਨੇ ਸਾਨੂੰ ਖੁਸ਼ੀਆਂ ਦੇ ਦਿੱਤੀਆਂ ਨੇ।
ਨਹੀਂ, ਬੜੇ ਚਿਰਾਂ ਬਾਅਦ ਨਾ ਬਣਦੀ ਤੇ ਫਿਰ ਕੰਮ ਖਰਾਬ ਹੋ ਜਾਣਾ।
ਬੜਾ ਹੀ ਮੈਂ ਸਾਈਆਂ ਦੇ ਵੀ ਪਾਪ ਆ ਜਿਹੜਾ ਜੇ ਅਸੀਂ ਦੇਣੇ ਆ, ਇਹ ਬਹੁਤ ਵੱਡਾ ਪਾਪ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਸਾਡੀ ਬਾਣੀ ਪੜੀ ਕੀ ਕਰੀਏ, ਸਾਈਆਂ ਨੂੰ ਆਪਣੇ ਹੱਥੀਂ ਵੀ ਰੱਸਾ ਫੜਾ ਦਾਂ ਡੰਗਰ ਨੂੰ ਤੇ।
ਸਹੀ ਗੱਲ ਹੈ, ਬਿਲਕੁਲ ਸਹੀ ਹੈ ਜੀ।
ਠੀਕ ਆ, ਉਹ ਵੀ ਬੜਾ ਵੱਡਾ ਪਾਪ ਵੀ, ਚਲੋ ਉਹਦੀ ਵੀ ਜਾਨ ਬਚਾਤੀ ਤੇ ਸਾਡੇ ਘਰ ਦੁੱਧ ਦੀ ਮਹਾਰਾਜ ਦੁੱਧ ਦੀ ਆਸ ਹੋ ਗਈ ਵੀ ਚਲੋ ਬਣ ਗਈ ਆ ਤੇ ਗਾਂ ਮਹਾਰਾਜ ਸੂਏਗੀ ਆਪਣੇ ਦਾ ਦੁੱਧ ਦੇਗੀ ਸਾਨੂੰ।
ਹੂੰ। ਹੂੰ। ਆਸ ਹੋ ਗਈ। ਹੂੰ ਹੂੰ।
ਹੂੰ।
ਆਪਾਂ ਬਹੁਤੀ ਖੇਚਲ ਤਾਂ ਨਹੀਂ ਇਹਦੇ ਤੇ ਕੀਤੀ ਜਾਂ ਕਿੱਦਾਂ ਕੋਈ ਹੋਰ?
ਨਹੀਂ ਨਹੀਂ, ਕੋਈ ਖੇਚਲ ਨਹੀਂ, ਮੈਂ ਆਖਿਆ ਜੀ ਕੋਈ ਖੇਚਲ ਨਹੀਂ।
ਤੇ
ਜਦੋਂ ਬੋਲੀ ਮੈਂ ਫੋਨ ਕੀਤਾ ਜੱਗੀ ਨੂੰ, ਫੋਨ ਕੀਤਾ ਮੈਂ ਇਹਨਾਂ ਤੇ ਮੇਰਾ ਨੰਬਰ ਹੀ ਨਹੀਂਗਾ, ਤੇ ਜੱਗੀ ਨੇ ਫੋਨ ਕੀਤਾ, ਆਇਆ ਨਾਲ ਜੱਗੀ ਵੀ ਆਇਆ ਵਾ, ਟੀਕਾ ਖੁਦ ਜੱਗੀ ਲਵਾ ਕੇ ਗਿਆ, ਸਫਾਈ ਕਰਾ ਗਿਆ।
ਹੂੰ ਹੂੰ। ਹੂੰ ਹੂੰ। ਠੀਕ ਹੈ ਜੀ।
ਤੇ ਇੱਕੋ ਵਾਰ ਬਸ ਇੱਕ
ਮਤਲਬ ਇੱਕ ਅੱਧੇ ਗੇੜੇ 'ਚ ਹੀ ਆਪਾਂ ਸੈੱਟ ਕਰਤੀ ਆ।
ਬਸ ਇਹ ਇੱਕ ਜਦੋਂ ਸਫਾਈ ਕੀ ਜੇ ਟੀਕਾ ਲਾ ਗਏ ਨੇ ਤੇ ਤੀਜੇ ਦਿਨ ਅੱਜ ਚੈੱਕ ਕਰਨ ਆਏ ਨੇ।
ਤੇ ਹਾਂ, ਕੀ ਹੋ ਸਕਦਾ ਕਿ ਉਹਦੀ ਕਿਰਪਾ, ਉਹਦੀ ਕੋਈ ਬਖਸ਼ਵਾਰ ਹੋ ਸਕਦਾ?
ਗੁਰੂ ਰਾਮ ਗੁਰੂ ਰਾਮਦਾਸ ਦਾ ਪੂਰਾ ਹੱਥ ਇਹਨਾਂ ਦੇ, ਇਹ ਗੁਰੂ ਰਾਮ ਨੂੰ ਮੰਨਦੇ ਨੇ, ਗੁਰੂ ਰਾਮਦਾਸ ਹੱਥ ਆ ਤੇ ਜਿਹਨੇ ਸਾਨੂੰ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ।
ਵਾਹ ਜੀ ਵਾਹ। ਜਿਹਦਾ ਸਹੀ ਗੱਲ ਹੈ ਜੀ।
ਠੀਕ ਹੈ ਜੀ।
ਤੁਸੀਂ ਵੀ ਨਾਂ ਲੈਂਦੇ ਜੇ ਅੱਜ, ਵੇਖ ਲਓ ਤੁਹਾਡਾ ਵੀ ਚੰਗਾ ਕਰਤਾ ਉਹਨੇ।
ਮੈਂ ਕਹਿੰਦਾ ਮਹਾਰਾਜ ਬਹੁਤ ਹੀ ਕਿਰਪਾ ਕੀਤੀ ਆ, ਉਹ ਬੇਜ਼ਮਾਨੇ ਦੀ ਜਾਨ ਬਚੀ ਆ।
ਠੀਕ ਹੈ ਨਾ। ਇਹ ਜ- ਜਾਨ ਬਚਾਉਣਾ ਇਹ ਵੀ ਬੜੀ ਵੱਡੀ ਸੇਵਾ ਸੋਚੀ ਆ ਤੇ।
ਬਹੁਤ ਵੱਡਾ ਪੁੰਨ ਜੇ ਇਹਨਾਂ ਨੂੰ, ਬਹੁਤ ਪੁੰਨ ਲੱਗੇਗਾ ਇਹਨਾਂ ਦਾ, ਜਿਹੜੇ ਇੰਨੀਆਂ ਆਂਦੇ ਦੱਸਣ ਦੇ ਵੀ ਇੰਨੇ ਡੰਗਰ ਜਿਹੜੇ ਕਾਠੂ ਮਾਰਨ ਨੂੰ ਜਾ ਰਹੇ ਨੇ, ਜਿਹੜੇ ਇਹਨਾਂ ਉਹਨੇ ਜਾਨਾਂ ਬਚਾਈਆਂ ਨੇ।
ਹੂੰ। ਹੂੰ ਹੂੰ।
ਤੇ ਜਿਹਨੂੰ ਹੱਥ ਪਾਉਂਦੇ ਨੇ ਉਹ ਮਹਾਰਾਜ ਕਿਰਪਾ ਨਾਲ ਜੇ ਇਹਨੂੰ ਵਡਿਆਈਆਂ ਮਾ ਸਾਹਿਬ ਵਡਿਆਈਆਂ ਦਿੰਦੇ ਇਹਨਾਂ ਨੂੰ।
ਚਲੋ ਜ਼ਿਆਦਾ ਆਪਣੇ ਸੋਭਾ ਕਰਨ ਵਾਲੇ ਹੀ ਆ, ਕੁਝ ਮਾੜਾ ਬੋਲਣ ਵਾਲੇ ਵੀ ਰੱਬ ਨੇ ਰੱਖੇ ਹੁੰਦੇ ਨੇ।
ਉਹ ਤੇ ਭਾਜੀ ਗੱਲ ਇਹ ਆ ਨਾ, ਦਾਤੀ ਦੋਵੇਂ ਬੰਨੇ ਇੱਕ ਬੰਨੇ ਦਿੰਦੇ ਆ, ਜਨਤਾ ਨੂੰ ਦੋਵੇਂ ਬੰਨੇ।
ਦੁਨੀਆ ਨੂੰ ਦੋਵੇਂ ਬੰਨੇ ਹਨਾ।
ਜੇ ਮੰਨ ਲਾ ਇੱਕ ਦਾ ਕੰਮ ਕੀਤਾ ਨਾ ਆਇਆ ਤਾਂ ਉਹਨੇ ਮਾੜਾ ਹੀ ਆਖਣਾ, ਤੇ ਜਿਹਦਾ ਕੰਮ ਹੋ ਗਿਆ ਉਹਨੇ ਬਿਲਕੁਲ ਸਹੀ ਕਰਨਾ।
ਮਾੜਾ ਹੀ ਆਖਣਾ, ਸਹੀ ਗੱਲ ਹੈ। ਚਲੋ ਛੱਡੇ ਹੁੰਦੇ ਨੇ, ਮਾੜਾ ਬੋਲਣ ਵਾਲੇ ਵੀ ਛੱਡੇ ਹੁੰਦੇ ਨੇ।
ਹੁੰਦੇ ਆ ਮਨਮੁਖ ਲੋਕ ਹੁੰਦੇ ਆ, ਜਿਹਨਾਂ ਦੀ ਸੋਚ ਨਹੀਂ ਹੁੰਦੀ, ਉਹ ਛੇਤੀ ਗਲਤ ਬੋਲਣ ਦਾ ਸੋਚ ਫਾਇਦਾ ਨਹੀਂ ਵੇਂਦੇ।
ਹੂੰ ਹੂੰ
ਉਹ ਆਪਣਾ ਜਿਹੜਾ ਉਹਨੇ ਸੁਭਾਅ ਬਣਿਆ ਨਾ, ਉਹ ਸੁਭਾਅ ਤੋਂ ਭੈੜੇ ਨਹੀਂ ਪੈਂਦੇ ਉਹ।
ਬਸ ਸਹੀ ਹੈ, ਗੱਲਾਂ ਤੁਹਾਡੀਆਂ ਵੀ ਖਰੀਆਂ ਪੂਰੀਆਂ ਤੇ ਹੂੰ ਸਹੀ ਗੱਲ ਹੈ।
ਹਾਂਜੀ ਹਾਂਜੀ।
ਬਾਕੀ ਦੱਸਾਂ ਗੱਲ ਕਿ ਕੁਝ ਲੋਕ ਕਹਿੰਦੇ ਵੀ ਨੇ ਕਿ ਨਹੀਂ ਇੱਦਾਂ ਹੋ ਨਹੀਂ ਸਕਦਾ, ਉਹ ਅੱਜ ਤੁਹਾਡੇ ਸਾਹਮਣੇ ਹੀ ਆ।
ਨਹੀਂ, ਸਾਡੇ ਤੇ ਸਾਡੇ ਤੇ ਗਰਾਊਂਡ 'ਤੇ ਹੋਇਆ। ਜੇ ਕੋਈ ਸੁਣੀ ਸੁਣਾਈ ਗੱਲ ਕਰਦਾ ਨਾ, ਅਸੀਂ ਤਾਂ ਗਰਾਊਂਡ 'ਤੇ ਸਾਡੇ ਨਾਲ ਹੋਇਆ।
ਹੂੰ ਠੀਕ।
ਠੀਕ ਆ, ਮਹਾਰਾਜ ਕਿਰਪਾ ਕਰਕੇ ਗੁਰੂ ਰਾਮਦਾਸ ਨੂੰ ਅਸੀਂ ਮੰਨਣਾ, ਇਹ ਵੀ ਗੁਰੂ ਰਾਮਦਾਸ ਨੂੰ ਮੰਨਣ ਵਾਲੇ, ਤੇ ਇਹਨਾਂ ਦੇ ਮਹਾਰਾਜ ਦਾ ਪੂਰਾ ਹੱਥ ਆ।
ਚਲੋ ਕਿਸੇ ਨੂੰ ਸ਼ੱਕ ਵਹਿਮ ਹੋਊ ਤੁਹਾਡਾ, ਅਹ, ਤੁਸੀਂ ਜੇ ਆਪਣਾ ਹੋ ਸਕਦਾ ਨੰਬਰ ਬੋਲਣਾ ਬੋਲ ਸਕਦੇ, ਕਿਸੇ ਨੂੰ ਸ਼ੱਕ ਵਹਿਮ ਹੋਊ ਤੇ ਪੁੱਛ ਲੂ ਤੁਹਾਨੂੰ।
ਹਾਂ, ਨੰਬਰ ਮੈਂ ਅਠਾਨਵੇਂ ਸੱਤ ਸੌ ਵੀਹ ਜ਼ੀਰੋ ਇਕਹੱਤਰ ਸੱਠ।
ਠੀਕ ਹੈ ਜੀ। ਠੀਕ ਹੈ ਜੀ, ਆਹ ਨੰਬਰ ਨੋਟ ਕਰ ਲਓ ਇਹਨਾਂ ਦਾ, ਫਿਰ ਬੋਲ ਦਿਓ ਇੱਕ ਵਾਰੀ।
ਦੁਬਾਰਾ ਅਠਾਨਵੇਂ ਸੱਤ ਸੌ ਵੀਹ ਜ਼ੀਰੋ ਇਕਹੱਤਰ ਸੱਠ।
ਹਾਂ ਚਲੋ ਠੀਕ ਹੈ ਜੀ, ਮੈਂ ਇੱਕ ਵਾਰੀ ਮੱਝ ਦੇ ਦਰਸ਼ਨ ਕਰਾਵਾਂ ਮਾੜੇ ਜੇ। ਧੰਨਵਾਦ ਹੈ ਤੁਹਾਡਾ ਗੱਲ ਕਰਨ ਦਾ ਜੀ, ਮੈਂ ਸ਼ੁ- ਸ਼ੁਕਰੀਆ ਤੁਹਾਡਾ, ਧੰਨਵਾਦ ਗੱਲ ਕਰਨ ਦਾ ਜੀ ਬਹੁਤ ਬਹੁਤ।
ਮਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਵਾਰੀ ਮੱਝ ਦੇ ਵੀ ਮੈਂ ਦਰਸ਼ਨ ਕਰਾਉਂਗਾ ਤੁਹਾਨੂੰ ਕਿ ਜਿਹੜੀ ਮੱਝ ਇਹ
ਲਾਗੇ ਝੋਟੀ ਦਾ ਢਾਈ ਵਜੇ ਪਈ ਹੈ, ਢਾਈ ਸਾਲ ਪਹਿਲਾਂ ਹੀ ਦੋ ਸਾਲ ਦੀ।
ਓਏ ਵੇਖੀ ਵੇਖੀ ਤੂੰ ਕਿਤੇ ਖਿਲਾਰੇ ਨਾ ਪਾ ਦੀ। ਆਹ ਮੱਝ ਆਪਾਂ ਜਿਹਦੀ ਗੱਲਬਾਤ ਕੀਤੀ ਸੀ, ਇਹ ਮੱਝ ਅੱਜ ਨਿਕਲ ਆਈ ਆ। ਮਤਲਬ ਇਹ ਜਿਹੜੀ ਪੰਜਾਂ ਛੇਆਂ ਦਿਨਾਂ ਬਾਅਦ ਹੀਟ ਸਰਕਲ ਹੀ ਨਹੀਂ ਇਹਦਾ ਸਹੀ ਹੁੰਦਾ ਬਾਬਿਓ। ਹੀਟ ਸਰਕਲ ਕਿਉਂ ਨਹੀਂ ਸਹੀ? ਕਾਰਨ ਇਨਫੈਕਸ਼ਨ ਦਾ ਹੀ, ਕਿ ਇਨਫੈਕਸ਼ਨ ਅੰਦਰ ਜਿਹੜੀ ਉਹ ਲਗਾਤਾਰ ਹੀਟ ਬਣਾਈ ਰੱਖਦੀ ਆ। ਹੀਟ ਨਹੀਂ ਕਹਿ ਸਕਦੇ, ਮੂੰਹ ਖੁੱਲ੍ਹਾ ਰਹਿੰਦਾ ਵਾ ਤੇ ਡਿਸਚਾਰਜ ਮਾਰਦਾ ਰਹਿੰਦਾ ਜਾਨਵਰ। ਉਹ ਕਹਿੰਦੇ ਆ ਕਿ ਗੰਦ ਖੁੱਲ੍ਹੇ ਖਿਲਾਰੇ ਪਏ ਰਹਿਣੇ। ਆਹ ਝੋਟੀ ਵੀ ਲਾਇਆ ਇਹਨੂੰ ਸੀਮਨ ਆਪਾਂ ਵਧੀਆ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ, ਤੇ ਇਹ ਵੀ ਹੁਣ ਗਈ ਸਮਝੋ। ਇਹ ਮੱਝ ਜਿਹਦੀ ਗੱਲਬਾਤ ਕਰਦੇ ਆ, ਪਿੰਡ ਆ ਰੋਡ ਖੜਾ। ਤੇ ਜ਼ਰੂਰ ਚੰਗੀ ਲੱਗੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਗੱਲਬਾਤ ਆਪਾਂ ਛੋਟੀ ਜਿਹੀ ਰਿਕਾਰਡ ਕੀਤੀ ਸੀ, ਸਿਰ ਮੱਥੇ ਕਰਿਓ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।